ਕ੍ਰਿਸਚਨ ਯੁਵਾ ਮੋਰਚਾ ਪੰਜਾਬ ਪੰਜਾਬ ਪ੍ਰਧਾਨ ਲਾਭਾ ਮਸੀਹ ਅਤੇ ਚੇਅਰਮੈਨ ਇੰਦਰਾਜ ਹੰਸ ਵੱਲੋਂ ਮੰਗ ਪੱਤਰ ਦਿੱਤਾ ਗਿਆ। ਸ਼ਹਿਰ ਧਾਰੀਵਾਲ ਵਿੱਚ ਹਰ ਰੋਜ਼ ਲੱਗਦੇ ਹਨ ਟ੍ਰੈਫਿਕ ਜਾਮ। ਆਮ ਪਬਲਿਕ ਬਹੁਤ ਪਰੇਸ਼ਾਨ ਹੋ ਰਹੀ ਹੈ। ਜਾਮ ਲੱਗਣ ਦੀ ਵਜ੍ਹਾ ਦੁਕਾਨਦਾਰ ਅਤੇ ਰੇਹੜੀ ਠੇਲੇ ਵਾਲਿਆਂ ਵੱਲੋਂ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਆਏ ਦਿਨ ਲੋਕ ਰੋਡਾਂ ਤੇ ਆਪਣੀਆਂ ਗੱਡੀਆਂ ਖੜੀਆਂ ਕਰਕੇ ਖਰੀਦਦਾਰੀ ਕਰਦੇ ਹਨ, ਜਿਸ ਕਰਕੇ ਆਵਾਜਾਈ ਵਿੱਚ ਆਮ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਵਿੱਚ ਖਾਸ ਕਰਕੇ ਡਬਲ ਰੋਡ, ਗੁਰਦਾਸਪੁਰ ਰੋਡ ਤੇ ਬਟਾਲਾ ਰੋਡ ਸ਼ਾਮਿਲ ਹੈ। ਇਸ ਲਈ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਜਾਵੇ ਤੇ ਜੋ ਵੀ ਰੋਡ ਤੇ ਬਿਲਕੁਲ ਨਾਲ ਖੰਭੇ ਲੱਗੇ ਹੋਏ ਹਨ, ਇਹਨਾਂ ਨੂੰ ਵੀ ਰੋਡ ਤੋਂ ਹਟਾ ਕੇ ਪਿੱਛੇ ਕੀਤਾ ਜਾਵੇ ਅਤੇ ਨਾਲ ਹੀ ਦੋਨਾਂ ਬੱਸ ਸਟੈਂਡ ਦੇ ਵਿੱਚ ਟਾਇਲਟ ਤੇ ਵਾਸ਼ਰੂਮ ਦਾ ਪ੍ਰਬੰਧ ਕੀਤਾ ਜਾਵੇ। ਨਗਰ ਕੌਂਸਲ ਅਤੇ ਪੁਲਿਸ ਪ੍ਰਸ਼ਾਸਨ ਨੂੰ ਉੱਨੀ ਇੱਕ ਦੋ ਹਜ਼ਾਰ ਚੌਵੀ ਤੱਕ ਦਾ ਅਸੀਂ ਅਲਟੀਮੇਟ ਦਿੰਦੇ ਹਾਂ। ਇਹਨਾਂ ਦਿਨਾਂ ਵਿੱਚ ਜੇਕਰ ਇਹ ਨਜਾਇਜ਼ ਕਬਜ਼ੇ ਨਹੀਂ ਹਟਾਏ ਜਾਂਦੇ ਤਾਂ ਅਸੀਂ ਰੋਡ ਜਾਮ ਕਰਕੇ ਰੋਸ ਮੁਜ਼ਾਹਰਾ ਕਰਾਂਗੇ। ਇਹ ਕਹਿਣਾ ਹੈ ਪੰਜਾਬ ਪ੍ਰਧਾਨ ਲਾਭਾ ਮਸੀਹ ਅਤੇ ਚੇਅਰਮੈਨ ਇੰਦਰਾ ਹੰਸ ਦਾ। ਜਦ ਇਸ ਸੰਬੰਧੀ ਥਾਣਾ ਧਾਰੀਵਾਲ ਐਸਐਚਓ ਸਰਬਜੀਤ ਸਿੰਘ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਪੱਤਰਕਾਰਾਂ ਨੂੰ ਆਖਿਆ ਕਿ ਜੋ ਨਜਾਇਜ਼ ਕਬਜ਼ਿਆਂ ਦਾ ਮਾਮਲਾ ਹੈ, ਇਹ ਨਗਰ ਕੌਂਸਲ ਦਾ ਹੈ, ਇਹ ਨਜਾਇਜ਼ ਕਬਜ਼ੇ ਨਗਰ ਕੌਂਸਲ ਵੱਲੋਂ ਹਟਾਏ ਜਾਣਗੇ, ਪਰ ਜੋ ਟ੍ਰੈਫਿਕ ਦਾ ਮਸਲਾ ਹੈ, ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੋਏਗੀ ਕਿ ਸ਼ਹਿਰ ਦੇ ਵਿੱਚ ਜਾਮ ਨਾ ਲੱਗੇ। ਜਦ ਇਸ ਸੰਬੰਧੀ ਨਗਰ ਕੌਂਸਲ ਧਾਰੀਵਾਲ ਈਓ ਮੈਡਮ ਕਿਰਨ ਦੇ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਆਖਿਆ ਕਿ ਅਸੀਂ ਮੀਟਿੰਗ ਕੀਤੀ ਹੈ ਅਤੇ ਅੱਜ ਸੋਲਾਂ ਤਰੀਕ ਨੂੰ ਕਾਰਵਾਈ ਕਰਨੀ ਸੀ, ਪਰ ਪੁਲਿਸ ਪ੍ਰੋਟੈਕਸ਼ਨ ਨਹੀਂ ਮਿਲੀ, ਜਿਸ ਕਾਰਨ ਅਸੀਂ ਅਠਾਰਾਂ ਤਰੀਕ ਨੂੰ ਪੁਲਿਸ ਪ੍ਰੋਟੈਕਸ਼ਨ ਲੈ ਕੇ ਸ਼ਹਿਰ ਵਿੱਚ ਨਜਾਇਜ਼ ਕਬਜ਼ੇ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕਰਾਂਗੇ। ਵੇਖੋ Tv news india ਦੋ ਸੌ ਪੈਂਹਠ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। ਅੱਜ ਆਪਣਾ ਔਰ ਅੱਜ ਇਕੱਠੇ ਹੋਏ ਹੋ, ਕੀ ਗੱਲ?
ਦੇਖੋ, ਮੇਰਾ ਨਾਮ ਇੰਦਰਿਆਸ ਹੰਸ ਹੈ, ਮੌਜੂਦਾ ਐਮਸੀ ਆ ਮੈਂ ਧਾਰੀਵਾਲ ਦਾ। ਤੇ ਬੜੀ ਸ਼ਰਮ ਵਾਲੀ ਗੱਲ, ਸਾਨੂੰ ਵੀ ਬੜੀ ਸ਼ਰਮ ਆਉਂਦੀ ਜਦੋਂ ਲੋਕੀ ਪੁੱਛਦੇ ਆ ਕਿ ਯਾਰ ਤੁਹਾਡੇ ਹੁੰਦੇ ਆ ਤੁਹਾਡੇ ਹੁੰਦਿਆਂ ਕਿ ਇੰਨਾ ਰਸ਼ ਆ, ਕਿਉਂ ਨਹੀਂ ਤੁਸੀਂ ਨਗਰ ਕੌਂਸਲ ਦੇ ਵਿੱਚ ਗੱਲ ਕਰਦੇ, ਨਗਰ ਕੌ- ਅਹ ਕੌਂਸਲ 'ਚ ਕਿਉਂ ਨਹੀਂ ਗੱਲ ਕਰਦੇ ਤੁਸੀਂ? ਅਸੀਂ ਗੱਲ ਕਰ ਚੁੱਕੇ ਆ, ਕਹਿ ਕੇ ਥੱਕ ਚੁੱਕੇ ਆ, ਪਰ ਤੁਸੀਂ ਹਾਲਾਤ ਵੇਖੋ। ਹੁਣ ਸਾਡੇ ਕੋਲ ਸਾਡੇ ਕਿਸਾਨ ਯੁਵਾ ਮੋਰਚਾ ਦੇ ਪ੍ਰਧਾਨ ਜੀ ਆ ਲਾਭਾ ਮਸੀਹ ਜੀ, ਮੈਂ ਕਿਸਾਨ ਯੁਵਾ ਮੋਰਚਾ ਦਾ ਚੇਅਰਮੈਨ ਪੰਜਾਬ। ਸੋ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਅਹ, ਯੋਜਨਾ ਬਣਾਈ ਹੈ, ਇੱਕ ਪਲਾਨ ਕੀਤਾ, ਮੁਹਿੰਮ ਸ਼ੁਰੂ ਕੀਤੀ ਹੈ ਕਿ ਅਸੀਂ ਜਿੰਨੇ ਵੀ ਨਜਾਇਜ਼ ਕੰਮ ਅਹ, ਕਬਜ਼ੇ ਕੀਤੇ ਹੋਏ ਆ, ਇਹ ਵੇਖੋ, ਇਹ ਬ- ਬੰਦੇ ਉਹੀ ਆ ਜਿਹੜੇ ਮੌਜੂਦਾ ਸਰਕਾਰ 'ਚ ਆ, ਠੀਕ ਹੈ, ਜਿਹੜੇ ਮੌਜੂਦਾ ਸਰਕਾਰ 'ਚ ਉਹਨਾਂ ਦੇ ਕਬਜ਼ੇ ਆ, ਉਹ ਕਬਜ਼ੇ ਹੀ ਛਡਾਵਾਂਗੇ। ਹਰ ਬੰਦੇ ਨੂੰ ਇੱਕੋ ਨਜ਼ਰ ਨਾਲ ਵੇਖਿਆ ਜਾਊਗਾ। ਇਹ ਨਹੀਂ ਕਿ ਗਰੀਬ ਨਾਲ ਕੋਈ ਗਰੀਬ ਮਾਰ ਹੋਏਗੀ ਕਿ ਗਰੀਬ ਦਾ ਚੁੱਕਿਆ ਜਾਵੇ ਤੇ ਜਿਹੜਾ ਮੌਜੂਦਾ ਸਰਕਾਰ ਦਾ ਬੰਦਾ ਉਹ ਰਹੇ। ਹਰ ਬੰਦੇ ਨੂੰ ਤਰੀਕੇ ਦੇ ਨਾਲ ਇੱਕੋ ਹੀ ਅੱਖ ਨਾਲ ਵੇਖਿਆ ਜਾਊਗਾ। ਅਸੀਂ ਇਹੋ ਚਾਹੁੰਦੇ ਹਾਂ ਕਿ ਆਪਣੇ ਆਪ ਹੀ ਜਿਹੜੇ ਇਹ ਕਬਜ਼ੇ ਆ ਨਜਾਇਜ਼ ਹਟਾ ਦਿਓ, ਠੀਕ ਹੈ। ਪ੍ਰਸ਼ਾਸਨ ਨੂੰ ਮੰਗ ਕੀਤੀ ਆ, ਮੰਗ ਪੱਤਰ ਅਸੀਂ ਦੇਣ ਆਏ ਆ, ਮੰਗ ਪੱਤਰ ਮੇਰੇ ਹੱਥ 'ਚ ਆ।
ਸੋ ਅਸੀਂ ਸਿਰਫ ਤਿੰਨ ਦਿਨ ਦਾ ਅਸੀਂ ਐਸਟੀਮੇਟ ਲੈਣਾ ਨਾ, ਤਿੰਨ ਦਿਨ ਵਾਸਤੇ ਹੀ ਕਹਿਣਾ ਕਿ ਤਿੰਨ ਦਿਨ ਦਾ ਇਹਨਾਂ ਨੂੰ ਟਾਈਮ ਦਿੱਤਾ ਵਾ ਕਿ ਤਿੰਨ ਦਿਨ ਦੇ ਵਿੱਚ ਵਿੱਚ ਜਿਹੜੇ ਕਬਜ਼ੇ ਆ ਨਜਾਇਜ਼ ਉਹ ਹਟਾਏ ਜਾਣ, ਨਹੀਂ ਤਾਂ ਅਸੀਂ ਫਿਰ ਦਰੀ ਵਿਛਾ ਕੇ ਰੋਡ ਤੇ ਬਵਾਂਗੇ। ਪ੍ਰਸ਼ਾਸਨ ਫਿਰ ਹੱਲਾ ਕਰੇਗਾ, ਅਸੀਂ ਵੀ ਹੱਲਾ ਕਰਾਂਗੇ, ਠੀਕ ਆ? ਹੱਲਾ ਕਰਕੇ ਅਸੀਂ ਇਹ ਨਜਾਇਜ਼ ਕਬਜ਼ੇ ਜਿਹੜੇ ਹਟਾਵਾਂਗੇ।
ਕੁਝ ਸਮਾਂ ਪਹਿਲੇ ਇੱਥੋਂ ਖੋਖੇ ਚੁੱਕੇ ਗਏ ਸੀਗੇ ਤੇ ਉਹਦੀ ਜਗ੍ਹਾ ਰੇਹੜੀਆਂ ਲੱਗ ਗਈਆਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਉਹਦਾ ਕੀ ਫਾਇਦਾ ਹੋਇਆ ਸਾਨੂੰ ਖੋਖੇ ਚੁਕਾਉਣ ਦਾ?
ਕੋਈ ਫਾਇਦਾ।
ਉਹ ਰੋਜ਼ਗਾਰ ਚੱਲਦਾ ਸੀ, ਉਹਨਾਂ ਦੇ ਰੋਜ਼ਗਾਰ ਨੂੰ ਚੁਕਾਇਆ ਗਿਆ, ਉਹਨਾਂ ਦੀ ਰੋਟੀ ਤੇ ਲੱਤ ਮਾਰੀ ਗਈ। ਫਿਰ ਵੀ ਜੇ ਉਹਨਾਂ ਨੂੰ ਚੁਕਾਇਆ ਗਿਆ ਤਾਂ ਫਿਰ ਰੇਹੜੀਆਂ ਲਾਉਣ ਦਾ ਕੀ ਮਤਲਬ ਸੀਗਾ? ਠੀਕ ਹੈ, ਹੁਣ ਵੀ ਜੇ ਵੇਖਿਆ ਜਾਵੇ ਤੇ ਅਸੀਂ ਕਹਿੰਦੇ ਕਿ ਇੱਕ ਕਰੋੜ ਤੇ ਨੌਂ ਲੱਖ ਰੁਪਏ ਦੀ ਜਿਹੜਾ ਉਹਨੇ ਮੰਡੀ 'ਚ ਸ਼ੈੱਡ ਬਣਾਈ ਆ, ਠੀਕ ਹੈ, ਉਹਦਾ ਕੀ ਫਾਇਦਾ ਵਾ? ਮੰਡੀਆਂ ਦਾ ਕੋਈ ਰਸ਼ ਨਹੀਂ ਹੈ ਇੱਥੇ ਭਾਜੀ, ਮੰਡੀਆਂ ਦਾ ਕੋਈ ਲੈਣਾ ਦੇਣਾ ਨਹੀਂ। ਮੰਡੀਆਂ ਲੱਗਦੀਆਂ ਸਵੇਰ ਨੂੰ, ਸਵੇਰੇ ਸਵੇਰੇ ਤੜਕੇ ਜਿਹੜੀ ਮੰਡੀ ਦਾ ਕੰਮ ਖਤਮ ਹੋ ਜਾਂਦਾ ਵਾ।
ਅੱਠ ਵਜੇ ਅੱਠ ਵਜੇ।
ਜਿਹੜਾ ਰਸ਼ ਆ ਮੇਨ ਉਹ ਰੇਹੜੀਆਂ ਵਾਲਿਆਂ ਦਾ ਵਾ। ਰੇਹੜੀਆਂ ਜਿਹੜੀਆਂ ਉਹ ਪਹਿਲ ਦੇ ਆਧਾਰ ਤੇ ਚੁੱਕ ਕੇ ਜਿਹੜੀਆਂ ਵਾ ਉਹ ਅਹ, ਮੰਡੀ 'ਚ ਲੈ ਕੇ ਜਾਈਆਂ ਜਾਣ ਤਾਂ ਕਿ ਇੱਥੇ ਰਸ਼ ਖਤਮ ਹੋ ਸਕੇ, ਕਿਉਂਕਿ ਜਿਹੜੇ ਹਾਲਾਤ ਧਾਰੀਵਾਲ ਦੇ ਅੱਜ ਬਣੇ, ਹਾਲਾਤ ਪੂਰੇ ਜ਼ਿਲ੍ਹੇ ਵਿੱਚੋਂ ਸਭ ਤੋਂ ਮਾੜੇ ਹਾਲਾਤ ਜਿਹੜੇ ਧਾਰੀਵਾਲ ਦੇ ਆ। ਦੇਖ ਲਓ ਤੁਸੀਂ, ਤਿੰਨ ਤਿੰਨ ਘੰਟੇ, ਡੇਢ ਡੇਢ ਘੰਟਾ, ਦੋ ਦੋ ਘੰਟੇ ਜਾਮ ਨਹੀਂ ਖਤਮ ਹੁੰਦਾ ਇੱਥੋਂ। ਤੇ ਕਈ ਇਹੋ ਜਿਹੇ ਪੇਸ਼ੈਂਟ ਆ ਜਿਹੜੇ ਵਿਚਾਰੇ ਵਿੱਚੇ ਫਸੇ ਰਹਿੰਦੇ ਆ, ਤੇ ਕਈਆਂ ਦੇ ਤਾਂ ਮੈਨੂੰ ਲੱਗਦਾ ਵੀ ਜਾਨ ਚਲ ਗਈ ਹੋਣੀ ਆ, ਜਿ- ਜਿਹੜੇ ਹਾਲਾਤ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ, ਠੀਕ ਹੈ, ਐਸਐਚਓ ਸਾਹਿਬ ਨੂੰ ਫੋਨ ਕੀਤਾ, ਪ੍ਰਧਾਨ ਜੀ ਨੂੰ ਆ ਰਹੇ ਆ, ਉਹਨਾਂ ਨੂੰ ਅਸੀਂ ਇਹ ਆਪਣਾ ਮੰਗ ਪੱਤਰ ਦੇਣਾ ਵਾ। ਸੋ ਅਸੀਂ ਬੇਨਤੀ ਕਰਦੇ ਹਾਂ ਮਾਰਕੀਟ ਵਾਲਿਆਂ ਨੂੰ ਵੀ, ਰੇਹੜੀਆਂ ਵਾਲਿਆਂ ਨੂੰ ਕਿ ਆਪਣੇ ਆਪ ਹੀ ਜਿਹੜੀਆਂ ਰੇਹੜੀਆਂ ਵਾ, ਉਹ ਰੋਡ ਦੇ ਉੱਪਰੋਂ ਦਸ ਦਸ ਫੁੱਟ ਪਿੱਛੇ ਹਟਾ ਲਓ ਤਾਂ ਕਿ ਜਿਹੜਾ ਅਹ, ਧਾਰੀਵਾਲ ਦੀ ਸੁੰਦਰਤਾ ਵਾ ਫਿਰ ਵਾਪਸ ਆ ਸਕੇ।
ਪ੍ਰਧਾਨ ਜੀ, ਰੇਹੜੀਆਂ ਦੇ ਪਿੱਛੇ ਹਟਾਈਆਂ ਗਈਆਂ, ਪਰ ਪੱਕੇ ਦੁਕਾਨਦਾਰਾਂ ਨੇ ਪੱਕੇ ਕਬਜ਼ੇ ਕੀਤੇ ਆ, ਉਹਨਾਂ ਵੱਲ ਨਗਰ ਕੌਂਸਲ ਦਾ ਅਧਿਕਾਰੀ ਕੋਈ ਵੀ ਧਿਆਨ ਨਹੀਂ ਕਰਦਾ। ਉਹਦੇ ਸੰਬੰਧ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਵੇਖੋ ਨਗਰ ਕੌਂਸਲ ਨੂੰ ਵੀ ਬੇਨਤੀ ਕਰਾਂਗੇ ਕਿ ਭਾਵੇਂ ਜੇਸੀਬੀ ਲਿਆ ਕੇ ਜਿਹੜੇ ਵੀ ਅਹ, ਜਿਹੜੇ ਅਹ, ਮ- ਮੌਜੂਦਾ ਸਰਕਾਰ 'ਚ ਵੀ ਬੰਦੇ ਹੈਗੇ ਆ, ਜਿਨ੍ਹਾਂ ਦੇ ਕਬਜ਼ੇ ਕੀਤੇ ਹੋਏ ਆ, ਪੱਕੀਆਂ ਜੀ ਬਣਾ ਲਈਆਂ, ਥੜੀਆਂ ਬਣਾ ਲਈਆਂ, ਉਹਨਾਂ ਦੀਆਂ ਜੇਸੀਬੀ ਲਿਆ ਕੇ ਥੜੀਆਂ ਲਾਈਆਂ ਜਾਣ, ਠੀਕ ਹੈ?
ਅੱਜ ਕਿੱਥੇ? ਹੈਲੋ,
ਸਾਰਿਆਂ ਨੂੰ ਇੱਕੋ ਨਜ਼ਰ ਨਾਲ ਵੇਖਿਆ ਜਾਵੇ, ਕਿਸੇ ਨੂੰ ਇਹ ਨਾ ਹੋਵੇ ਕਿ ਯਾਰ ਇਹ ਬੰਦਾ ਪਾਰਟੀ ਦਾ ਵਾ, ਆਮ ਆਦਮੀ ਪਾਰਟੀ ਦਾ, ਇਹਦੇ ਉੱਤੇ ਕੋਈ ਐਕਸ਼ਨ ਨਹੀਂ ਲਿਆ, ਆਹ ਗਰੀਬ ਬੰਦਾ, ਇਹ ਤੇ ਐਕਸ਼ਨ ਹੋਇਆ।
ਜੈਮ ਚ ਕਿੱਥੇ ਆ?
ਅਸੀਂ ਚਾਹੁੰਦੇ ਕਿ ਸਾਰਿਆਂ ਨੂੰ ਇੱਕੋ ਅੱਖ ਨਾਲ ਵੇਖਿਆ ਜਾਵੇ ਤੇ ਜਿੰਨੇ ਵੀ ਨਜਾਇਜ਼ ਕਬਜ਼ੇ ਆ ਉਹ ਸਾਰੇ ਹਟਾਏ ਜਾਣ।
ਬਾਅਦ ਚ ਕਰ। ਜੈ ਹਿੰਦ ਦੋਸਤੋ, ਅੱਜ ਕ੍ਰਿਸਚੀਅਨ ਯੁਵਾ ਮੋਰਚਾ ਪੰਜਾਬ ਵੱਲੋਂ ਧਾਰੀਵਾਲ ਦੇ ਵਿੱਚ ਇੱਕ ਕੱਲ ਅਸੀਂ ਪੋਸਟ ਪਾਈ ਸੀ ਕਿ ਧਾਰੀਵਾਲ ਚ ਆਏ ਦਿਨ ਹੀ ਜਾਮ ਲੱਗੇ ਰਹਿੰਦੇ ਆ। ਜਾਮ ਲੱਗਣ ਦੀ ਵਜ੍ਹਾ ਕੀ ਆ ਕਿ ਦੁਕਾਨਦਾਰਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਜਿਹੜੇ ਕਿ ਰੋਡ ਵਾਲੀ ਜਗ੍ਹਾ ਤੇ ਵੀ ਵੇਖੋ ਕਿੱਥੋਂ ਤੱਕ ਟੀਨਾ ਪਾ ਕੇ ਕਿੱਥੋਂ ਤੱਕ ਥੜੇ ਬਣਾਏ ਗਏ ਨੇ। ਦੂਸਰਾ, ਜੋ ਵੀ ਰੇਹੜੀ ਠੇਲੇ ਵਾਲੇ ਨੇ, ਉਹਨਾਂ ਵੀਰਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਜਿਹੜਾ ਆਮ ਰੋਜ਼ ਜਾਮ ਲੱਗਣਾ, ਇਹ ਪਬਲਿਕ ਦੇ ਨੁਕਸਾਨਦੇਹ ਆ, ਕਿਉਂਕਿ ਕਿਸੇ ਵੇਲੇ ਮਰੀਜ਼ ਨੂੰ ਗੁਰਦਾਸਪੁਰ ਰੈਫਰ ਕੀਤਾ ਹੁੰਦਾ ਤੇ ਮਰੀਜ਼ ਇੱਥੇ ਫਸਿਆ ਰਹਿੰਦਾ। ਪੂਰੀ ਦਿਹਾੜੀ 'ਚ ਸਾਡਾ ਜਾਮ ਲੱਗੇ ਰਹਿੰਦੇ ਤੇ ਸਾਡੇ ਮੁਲਾਜ਼ਮ ਵਿਚਾਰੇ ਜਿੱਥੋਂ ਤੱਕ ਕੋਸ਼ਿਸ਼ ਹੁੰਦੀ, ਪਰ ਮੁਲਾਜ਼ਮ ਕੀ ਕਰੇ ਜੇ ਰੋਡ ਨਹੀਂ ਵਿਹਲਾ ਤੇ ਮੁਲਾਜ਼ਮ ਕਿੱਦਾਂ ਕਿਸੇ ਨੂੰ ਲੰਘਾ ਦੂਗਾ? ਸੋ ਮੇਰੀ ਤੇ ਬੇਨਤੀ ਆ ਨਗਰ ਕੌਂਸਲ ਨੂੰ ਕਿ ਅਗਰ ਜੇ ਕੋਈ ਰੇਹੜੀ ਵਾਲਾ ਇੱਕ ਵਾਰੀ ਉਹ ਰੋਡ ਤੋਂ ਦੱਸੀ ਹੋਈ ਜਗ੍ਹਾ ਤੋਂ ਅੱਗੇ ਲਾਉਂਦਾ, ਉਹਨੂੰ ਹਜ਼ਾਰ ਰੁਪਈਆ ਜੁਰਮਾਨਾ ਕਰੋ। ਜਿਹੜਾ ਦੂਜੀ ਵਾਰੀ ਫੜਿਆ ਜਾਂਦਾ, ਫੇਰ ਲਾਈਨ ਪਾਰ ਕਰਦਾ, ਉਹਨੂੰ ਦੋ ਹਜ਼ਾਰ ਕਰੋ। ਜੇ ਤੀਜੀ ਵਾਰੀ ਫੜਿਆ ਜਾਂਦਾ, ਉਹਨੂੰ ਤਿੰਨ ਹਜ਼ਾਰ ਕਰੋ। ਵੇਖੋ ਵੀ ਲਾਈਨ ਪਿਛਾਂਹ ਹੋ ਕੇ ਰੋਡ ਖਾਲੀ ਹੁੰਦਾ ਜਾਂ ਨਹੀਂ ਹੁੰਦਾ। ਦੂਸਰਾ, ਹਾਂਜੀ ਹਾਂ, ਜਿੰਨੀ ਵਾਰੀ ਬਾਅਦ ਚ ਫੜਿਆ ਜਾਂਦਾ, ਉਹਦਾ ਜੁਰਮਾਨਾ ਡਬਲ ਹੁੰਦਾ ਜਾਵੇ। ਦੂਸਰਾ, ਬਿਜਲੀ ਬੋਰਡ ਦੇ ਵੇਖ ਲਓ, ਕੋਈ ਕਿਸੇ ਪੋਲ ਤੇ ਕੋਈ ਵਜਨ ਨਹੀਂਗਾ, ਰੋਡ ਦੇ ਵਿਚਕਾਰ ਕਰਕੇ ਇਹਨਾਂ ਨੇ ਪੋਲ ਖੜੇ ਕੀਤੇ ਆ, ਜਿਹਦੇ ਕਰਕੇ ਪਬਲਿਕ ਨੂੰ ਨੁਕਸਾਨ ਹੁੰਦੀ ਤੇ ਦੁਕਾਨਦਾਰ ਵੀ ਉਸ ਪੋਲ ਦਾ ਫਾਇਦਾ ਲੈਂਦਾ ਤੇ ਅੱਗੇ ਵਧਾ ਕੇ ਉਹ ਦੁਕਾਨ ਲਾ ਲੈਂਦਾ। ਮੈਨੂੰ ਸਮਝ ਨਹੀਂ ਆਉਂਦੀ ਦੁਕਾਨਦਾਰਾਂ ਦੀ ਵੀ ਜਿਹੜਾ ਗਾਹਕ, ਮੈਂ ਪੰਜ ਛੇ ਕਿਲੋਮੀਟਰ ਤੋਂ ਆਉਂਦਾ, ਜੇ ਮੈਂ ਐਡੀ ਦੂਰੋਂ ਆ ਗਿਆ ਤਾਂ ਮੈਂ ਰੋਡ ਤੋਂ ਚਾਰ ਫੁੱਟ ਪਿਛਾਂਹ ਵੀ ਜਾ ਕੇ ਸਮਾਨ ਖਰੀਦ ਸਕਦਾ। ਇਹੋ ਹਾਲਾਤ ਸਾਡੇ ਡੜਵਾ ਰੋਡ ਤੇ ਆ। ਡੜਵਾ ਰੋਡ ਤੇ ਵੀ ਦੁਕਾਨਦਾਰਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਅੱਜ ਅਸੀਂ ਐਸਐਚਓ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ, ਕਿਉਂਕਿ ਪ੍ਰਸ਼ਾਸਨ ਸਾਡੀ ਰੀੜ੍ਹ ਦੀ ਹੱਡੀ ਆ, ਅਸੀਂ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਦੇ ਆ। ਅਸੀਂ ਉੱਨੀ ਜਨਵਰੀ ਤੱਕ ਅਲਟੀਮੇਟਮ ਦਿੱਤਾ ਵਾ ਨਗਰ ਕੌਂਸਲ ਨੂੰ ਔਰ ਪ੍ਰਸ਼ਾਸਨ ਨੂੰ ਕਿ ਉੱਨੀ ਤਰੀਕ ਤੱਕ ਸਾਰੇ ਰੋਡ ਨਜਾਇਜ਼ ਕਬਜ਼ੇ ਹਟਾਏ ਜਾਣੇ ਚਾਹੀਦੇ ਆ। ਅਗਰ ਉੱਨੀ ਤੱਕ ਨਹੀਂ ਹੱਲ ਹੁੰਦਾ ਤੇ ਵੀਹ ਜਨਵਰੀ ਨੂੰ ਅਸੀਂ ਦਰੀ ਸੁੱਟ ਕੇ ਰੋਡ ਦੇ ਉੱਪਰ ਬੱਸ ਸਟੈਂਡ ਦੇ ਭਗਤ ਸਿੰਘ ਚੌਂਕ 'ਚ ਬਵਾਂਗੇ। ਫਿਰ ਜਿਨ੍ਹਾਂ ਦੁਕਾਨਦਾਰਾਂ ਨੇ ਨਜਾਇਜ਼ ਕਬਜ਼ੇ ਕੀਤੇ ਆ, ਜਿੰਨਾ ਚਿਰ ਉਹਨਾਂ ਤੇ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਤੇ ਕਬਜ਼ੇ ਨਹੀਂ ਛਡਾਏ ਜਾਂਦੇ, ਓਨਾ ਚਿਰ ਸਾਡਾ ਧਰਨਾ ਕੰਟੀਨਿਊ ਰੈਗੂਲਰ ਚੱਲਦਾ ਰਹੇਗਾ। ਸੋਨੀਆ ਦਾ ਧੰਨਵਾਦ। ਅੱਜ ਕ੍ਰਿਸਚਨ ਯੁਵਾ ਮੋਰਚਾ ਦੇ ਛੋਟੇ।
ਐਕਚੁਅਲੀ ਜੀ ਪ੍ਰਸ਼ਾਸਨ ਦਾ ਕੰਮ ਆ ਜਿਹੜਾ ਆਪਾਂ ਪਹਿਲ ਦੇ ਆਧਾਰ ਤੇ ਸ਼ਹਿਰ ਦੇ ਵਿੱਚ ਕਰ ਰਹੇ ਆ। ਜਿਹੜਾ ਕੋਈ ਇਹਨਾਂ ਨੇ ਮੈਮੋਰੰਡਮ ਦਿੱਤਾ ਆ, ਜਿਹੜੀਆਂ ਦੁਕਾਨਾਂ ਬਹੁਤ ਅੱਗੇ ਵਧੀਆਂ ਹੋਈਆਂ ਵਾ, ਇਹਦੇ ਸੰਬੰਧ ਈਓ ਸਾਹਿਬ ਨਾਲ ਮੀਟਿੰਗ ਹੋਈ ਸੀਗੀ। ਈਓ ਸਾਹਿਬ ਨੇ ਕਿਹਾ ਸੀਗਾ ਕਿ ਜਿਹੜਾ ਵੀ ਕੰਮ ਕਰਨ ਵਾਲਾ ਵਾ ਆਪਾਂ ਕਰਾਂਗੇ, ਲੇਕਿਨ ਜਿਹੜਾ ਇਹਨਾਂ ਕੋਲੋਂ ਟੈਕਸ ਵਗੈਰਾ ਲੈਂਦੇ ਨੇ, ਜੋ ਦੁਕਾਨਦਾਰ ਆ ਜਿਹੜਾ ਆਪਣਾ ਕਮੇਟੀ ਘਰ ਨੂੰ ਟੈਕਸ ਭਰਦੇ ਨੇ, ਲੇਕਿਨ ਜੋ ਇਹਨਾਂ ਦੀ ਮੈਜ਼ਰਮੈਂਟ ਵਾ ਉਹ ਤੇ ਈਓ ਹੀ ਦੱਸ ਸਕਦਾ ਆ। ਬਾਕੀ ਜਿਹੜਾ ਸਾਡਾ ਵਾ, ਅਸੀਂ ਸੜਕ ਦੇ ਉੱਤੋਂ, ਰੋਡ ਦੇ ਉੱਤੋਂ ਜਿਹੜੀ ਕੋਈ ਚੀਜ਼ ਲਾਈ ਆ, ਉਹਨੂੰ ਹਟਾਉਣ ਵਾਸਤੇ ਸਾਡੇ ਕਰਮਚਾਰੀ ਵੀ ਦਿਨ ਪ੍ਰਤੀ ਦਿਨ ਕੰਮ ਕਰਦੇ ਨੇ। ਅੱਜ ਜਿਹੜਾ ਮੰਗ ਪੱਤਰ ਦਿੱਤਾ ਹੈ, ਉਹਦੇ ਵਿੱਚ ਇੱਕ ਤੇ ਬੱਸ ਅੱਡੇ ਦੇ ਨੇੜੇ ਕੋਈ ਫਲੱਸ਼ ਵਾਸ਼ ਬੇਸਿਨ ਜਾਂ ਕੋਈ ਉਹ ਨਹੀਂ ਹੈਗਾ, ਉਹਦੇ ਵਾਸਤੇ ਉਹ ਈਓ ਸਾਹਿਬ ਦੇ ਧਿਆਨ 'ਚ ਲਿਆ ਦਾਂਗੇ। ਬਾਕੀ ਜਿਹੜਾ ਰੇਹੜੀਆਂ ਵਾਲਾ ਵਾ ਤਾਂ ਤੁਸੀਂ ਦੇਖਿਆ ਹੀ ਆ ਕਿ ਕਾਫੀ ਪਿੱਛੇ ਕਰਾਈਆਂ ਆ। ਬਾਕੀ ਸਰਕਾਰ ਦੇ ਧਿਆਨ 'ਚ ਵੀ ਆਇਆ ਆ, ਇਹਨਾਂ ਨੇ ਇੱਕ ਉੱਤੇ ਵੱਡਾ ਸ਼ੈੱਡ ਬਣਾਇਆ ਆ, ਜਿਹੜੀ ਸਬਜ਼ੀ ਮੰਡੀ ਆ ਇਹ ਉੱਥੇ ਚਲੀ ਜਾਣੀ ਆ। ਉਹਦੇ ਨਾਲ ਸਾਨੂੰ ਸ਼ਹਿਰ ਦੇ ਵਿੱਚ ਜਿਹੜੀ ਆ ਉਹ ਕਾਫੀ ਜਿਹੜੀ ਸਮੱਸਿਆ ਵਾ ਉਹ ਘਟ ਜੂਗੀ ਜਿਹੜੀ ਟ੍ਰੈਫਿਕ ਦੀ ਹੈ। ਦੂਸਰਾ, ਹਰੇਕ ਨੇ ਹੁਣ ਆਪਣੇ ਕੋਲ ਪਹਿਲਾਂ ਬਾਈਕ ਤੇ ਜਾਂਦੇ ਸੀਗੇ, ਹੁਣ ਹਰੇਕ ਬੰਦੇ ਕੋਲ ਕਾਰ ਆ। ਜ਼ਿਆਦਾ ਸਰਦੀ ਹੋਣ ਕਰਕੇ ਜਿਹੜੇ ਬਾਈਕ ਚੱਲਣੇ ਬੰਦ ਹੋਏ ਆ, ਹਰੇਕ ਬੰਦਾ ਜਿਹੜਾ ਵੀ ਕੋਈ ਮਾਰਕੀਟ 'ਚ ਆਉਂਦਾ, ਆਪਣੀ ਗੱਡੀ ਲੈ ਕੇ ਆਉਂਦਾ ਵਾ, ਜਿਹਦੇ ਕਰਕੇ ਜਿਹੜਾ ਥੋੜੀ ਦੋ ਚਾਰ ਦਿਨ ਇਹ ਸਮੱਸਿਆ ਹੈਗੀ ਆ, ਉਹ ਵੀ ਆਪਾਂ ਇਹਨਾਂ ਦੀ ਕੋਸ਼ਿਸ਼ ਕਰਦੇ ਆ ਕਿ ਵੱਧ ਤੋਂ ਵੱਧ ਮਿਲ ਗਰਾਊਂਡ ਵਾਲੇ ਪਾਸੇ ਪਾਰਕਿੰਗ ਕਰਵਾਈ ਜਾਂਦੀ ਆ। ਹੋਰ ਵੀ ਜਿਹੜਾ ਆਪਾਂ ਸਾਡੇ ਪੁਲਿਸ ਲੈਵਲ ਦੀ ਗੱਲ ਵਾ, ਉਹ ਅਸੀਂ ਕਰਾਂਗੇ। ਜਿਹੜਾ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਪਬਲਿਕ ਨੂੰ ਨਿਰਵਿਘਨ ਜਿਹੜਾ ਉਹ ਆਪਾਂ ਚਲਾਉਣ ਵਿੱਚ ਕੋਸ਼ਿਸ਼ ਕਰਾਂਗੇ ਜੀ ਟ੍ਰੈਫਿਕ।